ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਡੇ ਪੈਸੇ ਦੀ SGPC ਵੱਲੋਂ ਕਿੰਨੀ ਬਰਬਾਦੀ ਹੋ ਰਹੀ ਹੈ, ਮੈਂ ਉਹਦੇ ਬਾਰੇ ਤੁਹਾਡੇ ਨਾਲ ਅੱਜ ਗੱਲ ਕਰਨ ਲੱਗਿਆ। ਇਹ ਪਹਿਲਾਂ ਜਿਹੜਾ ਦਿਖਾ ਰਿਹਾ ਤੁਹਾਨੂੰ, ਇਹ ਨੀਂਹ ਪੱਥਰ ਹੈ ਜਿਹੜਾ ਰੱਖਿਆ ਬੰਦਾ ਬਹਾਦਰ ਮਿਊਜ਼ੀਅਮ ਦਾ। ਤੇ ਇਹ ਕਿਹੜੀ ਜਗ੍ਹਾ ਤੋਂ, ਫਤਿਹਗੜ੍ਹ ਸਾਹਿਬ ਦੇ ਗੁਰਦੁਆਰੇ ਤੋਂ ਮੇਨ ਜਗ੍ਹਾ ਦਿਖਦੀ ਕਿੱਥੇ ਹੈ, ਕਿਹੜੀ ਲੋਕੇਸ਼ਨ, ਉਹ ਤੁਹਾਨੂੰ ਦਿਖਾ ਰਿਹਾ। ਤੇ ਆ ਜਾਓ ਹੁਣ ਇਸ ਬਿਲਡਿੰਗ ਦੇ ਤੁਹਾਨੂੰ ਮੈਂ ਅੰਦਰ ਲੈ ਕੇ ਚੱਲਿਆ, ਅੰਦਰ ਜਾ ਕੇ ਡਿਟੇਲ ਦੇ ਵਿੱਚ ਤੁਹਾਡੇ ਨਾਲ ਮੈਂ ਗੱਲਬਾਤ ਕਰਦਾ।
ਇਹ ਜਗ੍ਹਾ ਹੈ ਬਾਬਾ ਬੰਦਾ ਸਿੰਘ ਮਿਊਜ਼ੀਅਮ ਫਤਿਹਗੜ੍ਹ ਸਾਹਿਬ ਦੀ। ਦੇਖੋ ਕਿਸ ਤਰ੍ਹਾਂ ਇੱਥੇ ਖਿਲਾਰਾ ਪਿਆ ਪਿਆ ਆ, ਕੁਛ ਫੂਕਤਾ ਤੇ ਇੱਧਰਲੇ ਪਾਸੇ ਕੱਪੜੇ ਪਏ ਨੇ। ਕੌਣ ਆਉਂਦੇ ਨੇ, ਕੌਣ ਜਾਂਦਾ ਇੱਥੇ, ਕੁਛ ਨਹੀਂ ਪਤਾ। ਅੱਗੇ ਦਾ ਬੈਗ ਜਿਹਾ ਪਿਆ। ਐਡੀ ਬੜੀ ਜਗ੍ਹਾ ਇਹ। ਇਹ ਦੇਖ ਲਓ ਇੱਧਰਲੇ ਪਾਸੇ 8 ਕਰੋੜ ਦੇ ਕਰੀਬ ਇਸ ਉੱਤੇ ਪੈਸਾ ਲੱਗਿਆ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇਹ ਜਥੇਦਾਰ ਅਵਤਾਰ ਸਿੰਘ ਮੱਕੜ ਜਦੋਂ ਪ੍ਰਧਾਨ ਹੁੰਦੇ ਸੀ, ਉਦੋਂ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ 2010 'ਚ। ਅੱਜ 15 ਸਾਲ ਗੁਜ਼ਰ ਗਏ, ਇਸ ਦਾ ਕੁਛ ਨਹੀਂ ਬਣਿਆ ਤੇ ਨਾ ਮਿਊਜ਼ੀਅਮ ਦੀ ਤਿਆਰੀ ਹੋਈ। ਤੇ ਉੱਪਰ ਵੀ ਜਗ੍ਹਾ ਹੈ, ਇੱਥੇ ਤੁਸੀਂ ਦੇਖ ਸਕਦੇ ਹੋ। ਆਹ ਨੀਚੇ ਨੂੰ ਜਾਂਦਾ ਰਸਤਾ, ਤਿੰਨ ਮੰਜ਼ਿਲਾਂ ਨੇ ਇਹਦੀਆਂ, ਤੁਹਾਨੂੰ ਦਿਖਾ ਰਹੇ ਹਾਂ। ਤੇ ਇੱਥੇ ਜਿੰਨੀ ਮਰਜ਼ੀ ਬੜੀ ਰਿਹਾਇਸ਼ ਕਰਾ ਲਓ, ਘੱਟੋ ਘੱਟ ਨਹੀਂ, ਘੱਟੋ ਘੱਟ ਨਹੀਂ ਇੱਥੇ 4-5 ਹਜ਼ਾਰ ਬੰਦਾ ਦੀ ਰਿਹਾਇਸ਼ ਇੱਥੇ ਹੋ ਸਕਦੀ ਹੈ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਜੋ ਨੇ, ਇਸ ਵੱਲ ਕੋਈ ਗੌਰ ਨਹੀਂ ਕਰ ਰਹੇ। ਅੱਜ ਵੀ ਅਸੀਂ ਆਏ ਹਾਂ ਤਾਂ ਕੁੰਡਾ ਖੁੱਲ੍ਹਾ ਸੀ ਇਹ, ਤੇ ਕੋਈ ਇਹਦੇ ਲੌਕ ਨਹੀਂ ਲੱਗਿਆ ਹੋਇਆ। ਤੇ ਸਿਰਫ ਨਿਗਰਾਨੀ ਵਾਹਿਗੁਰੂ ਦੇ ਹੱਥ ਹੈ, ਸਾਹਿਬਜ਼ਾਦਿਆਂ ਦੇ ਹੱਥ ਹੈ। ਇੱਥੇ ਵੀ ਆ ਇੰਨੇ ਕੱਪੜੇ ਕੌਣ ਰੱਖ ਗਿਆ, ਕੌਣ ਪੈਂਦਾ ਇੱਥੇ, ਕੌਣ ਨਹੀਂ, ਕਿਸੇ ਨੂੰ ਕੋਈ ਖਬਰ ਨਹੀਂ ਹੈ। ਆ ਇੰਨੇ ਕੱਪੜੇ, ਆ ਦੇਖੋ ਤੁਸੀਂ। ਬੈਗ ਪਿਆ, ਕੱਪੜੇ ਪਏ ਨੇ। ਇਹਦੇ ਲਈ ਕੋਈ ਜ਼ਿੰਮੇਵਾਰੀ ਕੋਈ ਤੈਅ ਨਹੀਂ ਹੈ। ਕਿਸੇ ਵੀ ਗੱਲ ਤੇ ਆਪਾਂ ਲਾ ਕੇ ਚੱਲੀਏ, ਐਡੀ ਵਧੀਆ ਬਿਲਡਿੰਗ, ਐਡਾ ਵਧੀਆ ਕੰਸਟਰਕਸ਼ਨ, ਬਹੁਤ ਪਾਇਦਾਰ ਹੋਈ ਹੋਈ ਹੈ। ਇੱਥੇ ਬਹੁਤ ਹੀ ਵਧੀਆ ਇੱਕ ਠੇਕੇਦਾਰ ਸੀ ਜੋ ਨਹੀਂ ਰਹੇ ਹੁਣ, ਉਹਨਾਂ ਦੇ ਹੱਥੀਂ ਇਹ ਬਿਲਡਿੰਗ ਤਿਆਰ ਹੋਈ ਵੀ ਹੈ। ਗੁਰੂ ਘਰ ਤੋਂ ਡਰਨ ਵਾਲੇ ਸੀ ਉਹ, ਤੇ ਬੜਾ ਰੀਝ ਲਾ ਕੇ ਬਿਲਡਿੰਗ ਬਣਾਈ ਗਈ ਸੀ, ਪਰ ਇਹ ਕਿਸੇ ਕੰਮ ਨਹੀਂ ਆ ਰਹੀ। ਪੰਥ ਦੀ ਜੋ ਦੁਰਦਸ਼ਾ ਸਾਡੇ ਮੌਜੂਦਾ ਪ੍ਰਬੰਧਕ ਜਾਂ ਪਹਿਲਾਂ ਰਹਿ ਗਏ ਪ੍ਰਬੰਧਕ ਨੇ ਅਣਦੇਖੀ ਕੀਤੀ ਹੈ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਿਸੇ ਤਰੀਕੇ ਦੀ ਨਹੀਂ ਕੋਈ ਕਰ ਰਿਹਾ, ਨਾ ਹੀ ਇਹਦੇ ਵੱਲ ਕੋਈ ਗੌਰ ਕਰ ਰਿਹਾ। ਅਸੀਂ ਬੇਨਤੀ ਕਰਾਂਗੇ ਪੰਥ ਦੀਆਂ ਨੁਮਾਇੰਦਾ ਜਮਾਤਾਂ ਨੂੰ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਪਾਸ ਟਾਈਮ ਨਹੀਂ ਹੈ। ਦੇਖੋ ਕਿੱਡੀ ਵੱਡੀ ਬਿਲਡਿੰਗ ਹੈ ਇਹ। ਨੀਚੇ ਅਸੀਂ ਤੀਜੀ ਮੰਜ਼ਿਲ ਥੱਲੇ ਆ ਚੁੱਕੇ ਹਾਂ। ਇੱਥੇ ਇੱਕ ਉਹਦੇ 'ਚ ਘੱਟੋ ਘੱਟ 1500 ਤੇ 2000 ਬੰਦਾ ਇੱਥੇ ਰਿਹਾਇਸ਼ ਕਰਾਈ ਜਾ ਸਕਦੀ ਹੈ। ਪਰ ਸਾਡੇ ਜੋ ਪ੍ਰਬੰਧਕ ਨੇ ਸਾਡੇ, ਜਿਨ੍ਹਾਂ ਦੇ ਇੱਥੇ ਜ਼ਿੰਮੇਵਾਰੀ ਆਉਂਦੀ ਹੈ ਇਹਨੂੰ ਸਾਂਭ ਸੰਭਾਲ ਦੀ, ਕੋਈ ਸਫਾਈ ਦਾ ਇੰਤਜ਼ਾਮ ਨਹੀਂ ਹੈ ਕਿਸੇ ਵੀ ਤਰ੍ਹਾਂ ਦੀ। ਕੋਈ ਇੱਥੇ ਕੋਈ ਐਸੀ ਗੱਲ ਹੋ ਜੇ, ਕੋਈ ਇੱਥੇ ਦੇਖਦਾ ਨਹੀਂ ਹੈ। ਜੇ ਕੋਈ ਹੇਠਾਂ ਬੰਦਾ ਆ ਕੇ, ਡਰਾਉਣੀ ਜਗ੍ਹਾ ਬਣੀ ਹੋਈ ਹੈ ਇਹ। ਜੇ ਦਰਵਾਜ਼ੇ ਖੁੱਲ੍ਹਣ, ਜੇ ਇੱਥੇ ਸਾਫ਼ ਸਫਾਈ ਹੋਵੇ ਤਾਂ ਬਹੁਤ ਹੀ ਵਧੀਆ ਇਸ ਬਿਲਡਿੰਗ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਹੁਣ ਸ਼ਹੀਦੀ ਜੋੜ ਮੇਲਾ ਆ ਰਿਹਾ, ਉਸ 'ਤੇ ਪਤਾ ਲੱਗਿਆ ਕਿ ਕੁਛ ਪ੍ਰਬੰਧਕ ਇਸ ਜਗ੍ਹਾ ਨੂੰ ਵਰਤਣ ਦੀ ਜਗ੍ਹਾ ਨਵੇਂ ਟੈਂਟ ਲਾ ਕੇ, ਮਾਡਰਨ ਟੈਂਟ ਲਾ ਕੇ, ਜਰਮਨੀ ਟੈਂਟ ਲਾ ਕੇ ਰਿਹਾਇਸ਼ ਕਰਾਉਣ ਦੀ ਸੋਚ ਰਹੇ ਨੇ। ਪਰ ਅਸੀਂ ਬੇਨਤੀ ਕਰਾਂਗੇ ਪ੍ਰਬੰਧ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਉਸ ਦੀ ਜਗ੍ਹਾ ਇੱਥੇ ਹੀ ਲੋਕਾਂ ਦੀ, ਸੰਗਤ ਦੀ ਰਿਹਾਇਸ਼ ਕਰਾਈ ਜਾਵੇ। ਇਹ ਇੱਥੇ ਠੰਡ ਨਹੀਂ ਹੈ ਤੇ ਇੱਥੇ ਇੱਕ ਬਹੁਤ ਵਧੀਆ ਮੌਸਮ ਵੀ ਬਹੁਤ ਵਧੀਆ ਰਹੇਗਾ ਤੇ ਇੱਥੇ ਦੀ ਜਿਹੜੀ ਆਲੇ ਦੁਆਲੇ ਤੋਂ ਹਵਾ ਵੀ ਨਹੀਂ ਪੈਂਦੀ ਤੇ ਸੰਗਤ ਵਧੀਆ ਆਰਾਮ ਨਾਲ ਇੱਥੇ ਰਹਿ ਸਕੇਗੀ ਤੇ ਆਰਜੀ ਬਾਥਰੂਮ ਬਣਾਏ ਜਾ ਸਕਦੇ ਨੇ, ਬਾਹਰ ਜਗ੍ਹਾ ਬਹੁਤ ਹੈ ਤੇ ਬਣੇ ਵੀ ਹੋਏ ਨੇ ਕਾਫੀ ਬਾਥਰੂਮ, ਪੰਜਾਬ ਸਰਕਾਰ ਵੱਲੋਂ ਵੀ ਬਣਾਏ ਗਏ ਤੇ ਪਿੱਛੇ 22 ਦੇ ਕਰੀਬ ਬਾਥਰੂਮ। ਤੇ ਅਸੀਂ ਬੇਨਤੀ ਕਰਾਂਗੇ, ਇਹ ਦਿਖਾਉਣ ਦਾ ਸਾਡਾ ਮਕਸਦ ਇਹੀ ਹੈ ਕਿ ਫਾਲਤੂ ਖਰਚੇ ਘਟਾ ਕੇ ਇਸ ਬਿਲਡਿੰਗ ਤੋਂ ਇਸ ਮਿਊਜ਼ੀਅਮ ਜੋ ਅਧੂਰਾ ਰਹਿ ਗਿਆ, 8 ਕਰੋੜ ਰੁਪਈਆ ਥੋੜ੍ਹਾ ਨਹੀਂ ਹੁੰਦਾ, 2010 ਤੋਂ ਲੱਗਿਆ, ਇਹ ਬਹੁਤ ਚਿਰ ਪਹਿਲਾਂ ਤਿਆਰ ਹੋ ਚੁੱਕਿਆ, 5-6 ਸਾਲ ਪਹਿਲਾਂ।
ਤੇ ਇਹਦੇ ਬਾਰੇ ਗੌਰ ਕੀਤੀ ਜਾਵੇ। ਤੇ ਸਾਰੇ ਪਾਸੇ ਦੇਖ ਰਹੇ ਹਾਂ ਅਸੀਂ ਕਿ ਕਿਸ ਤਰ੍ਹਾਂ ਇਹ ਬਿਲਡਿੰਗ ਸੁੰਨੀ ਪਈ ਕੋਸ ਰਹੀ ਹੈ ਬਾਬਾ ਬੰਦਾ ਸਿੰਘ ਬਹਾਦਰ ਦੇ ਇਤਿਹਾਸ ਨੂੰ, ਕਿ ਉਹਨਾਂ ਨੇ ਐਡੀ ਕੁਰਬਾਨੀ ਕਰਕੇ ਵੀ ਉਹਦੇ ਨਾਂ 'ਤੇ ਲਿੱਤੀਆਂ ਗਈਆਂ ਜ਼ਮੀਨਾਂ, ਬਣੇ ਜ਼ਮੀਨਾਂ ਦੇ ਮਾਲਕ ਵੀ ਅੱਜ ਇਸ ਮਿਊਜ਼ੀਅਮ ਦੀ, ਅਧੂਰੇ ਪਏ ਮਿਊਜ਼ੀਅਮ ਦੀ ਅਣਦੇਖੀ ਕਰ ਰਹੇ ਨੇ। ਬੇਨਤੀ ਕਰਦਾ ਕਿ ਆਓ ਰਲ ਕੇ ਇਸ ਦੀ ਆਵਾਜ਼ ਉਠਾਈਏ ਤੇ ਆਵਾਜ਼ ਉਠਾ ਕੇ ਇਸ ਨੂੰ ਕੰਪਲੀਟ ਕਰਾਈਏ। ਜੋ ਇੱਥੇ ਫਤਿਹਗੜ੍ਹ ਸਾਹਿਬ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਕੁਰਬਾਨੀ ਨੂੰ ਮੁੱਖ ਰੱਖਦੇ ਹੋਏ ਉਸ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਇਸ ਸ਼ਹੀਦੀ ਦਾ ਬਦਲਾ ਲਿਆ, ਸੂਬਾ ਸਰਹੰਦ ਨੂੰ ਹਰਾ ਕੇ ਉਹਨੂੰ ਇੱਥੋਂ ਭਜਾਇਆ। ਤੇ ਆਓ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਆਪਾਂ ਰਲ ਮਿਲ ਕੇ ਇਸ ਮਿਊਜ਼ੀਅਮ ਦੀ ਤਿਆਰੀ ਕਰਵਾਈਏ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਤੇ ਹੋਰ ਐਗਜ਼ੈਕਟਿਵ ਨੂੰ ਇਸ ਮਿਊਜ਼ੀਅਮ ਨੂੰ ਸੰਭਾਲਣ ਦੀ ਬੇਨਤੀ ਕਰੀਏ। ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਦਰਵਾਜ਼ਾ ਖੁੱਲ੍ਹਾ ਹੀ ਸੀ। ਐਡਾ ਬੜਾ ਮਿਊਜ਼ੀਅਮ, ਜਿੱਥੇ ਕਿ ਆਮ ਸ਼ਿਕਾਇਤਾਂ ਰਹਿੰਦੀਆਂ ਨੇ ਕਿ ਇੱਥੇ ਨਸ਼ੇੜੀ ਦਾ, ਗਲਤ ਕੰਮ ਕਰਨ ਵਾਲਿਆਂ ਦਾ ਇਹ ਅੱਡਾ ਬਣ ਚੁੱਕਿਆ। ਤੇ ਉੱਥੇ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਸਿਰਫ ਕੁੰਡਾ ਹੀ ਲੱਗਿਆ ਹੋਇਆ ਸੀ, ਇੱਥੇ ਕੋਈ ਜਿੰਦਾ ਨਹੀਂ ਸੀ। ਆਹੀ ਖੋਲ੍ਹ ਕੇ ਗਏ।